ਸੰਗਤ ਜੀ, ਤੁਹਾਨੂੰ ਅੱਜ ਬੜੇ ਹੀ ਇਤਿਹਾਸਕ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ। ਇਹ ਕੋਰੀਡੋਰ ਜਿਹੜਾ ਹੈ ਪਿੰਡ ਗਾਲੜੀ ਤੋਂ ਆਉਂਦਾ ਹੋਇਆ ਸੈਂਟਰ
ਠੀਕ ਹੈ, ਬਣਨੀ ਵੀਡੀਓ?
ਹਾਂ, ਬਣ ਰਹੀ ਹੈ। ਇਹ ਸਾਡੇ ਸੱਜਣਾਂ ਨੇ, ਤਰੁਣ ਵਿਆਸ ਜੀ ਨੇ ਸਾਹਮਣੇ ਗੱਡੀ ਲਗਾਤੀ ਹੈ ਤੇ ਗੱਡੀ ਤੋਂ ਉਤਰ ਕੇ ਸੰਗਤ ਆਪਣੇ ਸਿਰ ਤੇ ਬੜੇ ਅਦਬ ਦੇ ਨਾਲ ਰੁਮਾਲੇ ਰੱਖ ਕੇ, ਹਾਂਜੀ, ਤੇ ਚੱਲ ਰਹੀ। ਇਹ ਛੋਟਾ ਜਿਹਾ ਬਾਹਰ ਮਾਰਕੀਟ ਹੈ। ਇਹ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਜਾਣਕਾਰੀ ਵਾਸਤੇ, ਇੱਕ ਯਾਦਗਾਰੀ ਜਨਮ ਦਿਹਾੜਾ ਮਨਾਉਣ ਵਾਸਤੇ ਇਹ ਪੋਸਟਰ। ਗੁਰਦੁਆਰਾ ਟਾਹਲੀ ਸਾਹਿਬ, ਪਿੰਡ ਗਾਲੜੀ, ਇਹ ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ ਨਜ਼ਦੀਕ ਪਿੰਡ ਆ, ਏਰੀਆ ਹੈ ਡਿਸਟ੍ਰਿਕਟ ਗੁਰਦਾਸਪੁਰ ਦਾ। ਤੇ ਇਹ ਬੜੀ ਅੱਛੀ ਬਿਲਡਿੰਗ ਜਿਹੜੀ ਹੈ, ਯਾਤਰੀ ਨਿਵਾਸ ਸਰਾਂ ਜਿਹੜਾ ਹੈ, ਇਹ ਬਣਾਇਆ ਗਿਆ ਹੈ ਸੰਗਤਾਂ ਵੱਲੋਂ, ਸ਼ਰਧਾਲੂਆਂ ਵੱਲੋਂ। ਇਹ ਛੋਟਾ ਜਿਹਾ ਇੱਕ ਮਾਰਕੀਟ ਬਾਜ਼ਾਰ ਹੈ। ਤੇ ਲਓ ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਧੰਨ ਧੰਨ ਸ਼੍ਰੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ। ਤੇ ਹਰ ਸੰਡੇ ਨੂੰ ਬਹੁਤ ਕਮਾਲ ਦੀਆਂ ਸੰਗਤਾਂ ਜੁੜਦੀਆਂ। ਇਹ ਮਾਰਗ ਹੈ, ਅੱਗੇ ਬਿਜਲੀ ਘਰ ਆਏਗਾ ਇਸ ਸੜਕ ਦੇ ਉੱਤੋਂ। ਇਹ ਸੜਕ ਗੁਰਦਾਸਪੁਰ ਤੋਂ ਨਿਕਲਦੀ ਵਾਇਆ ਮਗਰ ਮੋਦੀਆਂ,
ਲਾਗੇ ਨਹੀਂ ਹੋਣਾ।
ਭਾਗੋ ਕਵਾਂ ਚੌਂਕ ਤੋਂ ਅੱਗੇ ਸਿੱਧਾ ਗੁਰਦੁਆਰਾ ਸਾਹਿਬ, ਟਾਹਲੀ ਸਾਹਿਬ ਗੁਰਦੁਆਰਾ, ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਬਾਰਡਰ ਏਰੀਏ ਦੇ ਲਾਗੇ ਦੋਰਾਂਗਰਾ ਰੋਡ ਦੇ ਏਰੀਏ 'ਚ ਪੈਂਦਾ। ਬਹੁਤ ਹੀ ਇਤਿਹਾਸਕ ਸਥਾਨ ਹੈ, ਜਿੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਇੱਕ ਟਾਹਲੀ ਦੀ ਮੋਹੜੀ ਗੱਡ ਕੇ ਆਪਣਾ ਸਥਾਨ ਕੀਤਾ ਸੀ। ਉਸੇ ਸਥਾਨ ਤੇ ਅਜੇ ਤੱਕ ਟਾਹਲੀ ਜਿਹੜੀ ਹੈ ਉਹ ਸੁਸ਼ੋਭਿਤ ਹੈ। ਇਹ ਰਸਤਾ ਸਿੱਧਾ ਗੁਰਦਾਸਪੁਰ ਤੋਂ ਨਿਕਲਦਾ ਟਾਹਲੀ ਸਾਹਿਬ ਨੂੰ ਜਾ ਰਿਹਾ ਜੀ। Thank you. ਸੰਗਤ ਜੀ, ਤੁਹਾਨੂੰ ਅੱਜ ਬੜੇ ਹੀ ਇਤਿਹਾਸਕ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ। ਇਹ ਕੋਰੀਡੋਰ ਜਿਹੜਾ ਹੈ ਪਿੰਡ ਗਾਲੜੀ ਤੋਂ ਆਉਂਦਾ ਹੋਇਆ ਸੈਂਟਰ
ਠੀਕ ਹੈ, ਬਣਨੀ ਵੀਡੀਓ?
ਹਾਂ, ਬਣ ਰਹੀ ਹੈ।
ਇਹ ਸਾਡੇ ਸੱਜਣਾਂ ਨੇ, ਤਰੁਣ ਵਿਆਸ ਜੀ ਨੇ ਸਾਹਮਣੇ ਗੱਡੀ ਲਗਾਤੀ ਹੈ ਤੇ ਗੱਡੀ ਤੋਂ ਉਤਰ ਕੇ ਸੰਗਤ ਆਪਣੇ ਸਿਰ ਤੇ ਬੜੇ ਅਦਬ ਦੇ ਨਾਲ ਰੁਮਾਲੇ ਰੱਖ ਕੇ, ਹਾਂਜੀ, ਤੇ ਚੱਲ ਰਹੀ। ਇਹ ਛੋਟਾ ਜਿਹਾ ਬਾਹਰ ਮਾਰਕੀਟ ਹੈ। ਇਹ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਜਾਣਕਾਰੀ ਵਾਸਤੇ, ਇੱਕ ਯਾਦਗਾਰੀ ਜਨਮ ਦਿਹਾੜਾ ਮਨਾਉਣ ਵਾਸਤੇ ਇਹ ਪੋਸਟਰ। ਗੁਰਦੁਆਰਾ ਟਾਹਲੀ ਸਾਹਿਬ, ਪਿੰਡ ਗਾਲੜੀ, ਇਹ ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ ਨਜ਼ਦੀਕ ਪੈਂਦਾ ਏਰੀਆ ਹੈ, ਡਿਸਟ੍ਰਿਕਟ ਗੁਰਦਾਸਪੁਰ ਦਾ। ਤੇ